ਆਹ ਝੰਡਾ ਵੀ ਬਹੁਤ ਤਗੜੀ ਚੀਜ਼ ਆ, ਬਾਹਲੀ ਵੱਡੀ ਕਰਾਮਾਤ ਆ ਇਹ 'ਚ। ਦੁਨੀਆ ਦਾ ਪਾਸਾ ਪਲਟਾਉਣ ਦਾ ਦਮ ਰੱਖਦਾ ਇਹ ਝੰਡਾ। ਪਿੰਡਾਂ ਦੇ ਪਿੰਡ ਖਿੱਚ ਲਏ ਆ। ਫਾਇਦੇ ਵੀ ਕਰਤੇ ਝੰਡੇ ਨੇ, ਨੁਕਸਾਨ ਵੀ ਕਰਤੇ, ਸਾਰਾ ਕੁਛ ਹੀ ਆ, ਰਲਵਾਂ ਮਿਲਵਾਂ ਹੀ ਆ। ਜਿਹੜੇ ਜਮਾਂ ਡੱਕਾ ਨਹੀਂ ਕਰਦੇ ਹੁੰਦੇ, ਉਹ ਸਿੱਧੇ ਕਰਤੇ ਇੱਥੇ ਇਹ ਝੰਡੇ ਨੇ। ਉਹਦਾ ਹੋਇਆ ਫਾਇਦਾ। ਸੁੱਤੇ ਪਏ ਨਹੀਂ ਉੱਠਦੇ ਜਿਹੜੇ 12 ਵਜੇ ਤਾਈਂ ਪਿੰਡ, ਉਹ 4 ਵਜੇ ਉੱਠਣ ਲਾ ਦੇ ਨੇ। ਬਾਅਦ ਝੰਡੇ ਦਾ ਹੀ ਕਮਾਲ ਆ ਉਹ ਕੱਲਾ, ਹੋਰ ਕੁਛ ਨਹੀਂ। ਜਿਹੜੇ ਖੇਤ ਨਹੀਂ ਜਾਂਦੇ ਸੀ ਮਹੀਨਾ ਮਹੀਨਾ, ਉਹ ਛੁੱਟੀ ਨਹੀਂ ਕਰਦੇ ਇੱਥੇ ਐਤਵਾਰ ਵੀ। ਇੰਨਾ ਕੁ ਜ਼ੋਰ ਆ ਝੰਡੇ ਦਾ ਇਹਦਾ। ਮੱਝ ਦਾ ਸੰਗਲ ਨਹੀਂ ਖੋਲ੍ਹਿਆ ਸੀ ਜਿਹਨੇ ਕਿਤੇ। ਤੇ ਉਹ ਭੱਜ ਕੇ ਬੱਸ ਤੇ ਚੜ੍ਹਦਾ ਬੰਦਾ ਵੀ ਲੰਘ ਚੱਲੇ। ਗੱਲਾਂ ਤਾਂ ਬਹੁਤ ਆ ਇਹ ਝੰਡੇ ਦੀਆਂ ਤੇ ਹੋਰ ਕੀ ਕੀ ਕਰੀਏ। ਲੋਕ ਐ ਗੁੱਸੇ ਵੀ ਬਹੁਤ ਕਰਾ ਤੇ, ਰਿਸ਼ਤੇਦਾਰ ਵੀ ਗੁੱਸੇ ਕਰਾ ਤੇ ਹੈਂ। ਅੱਧਾ ਪੰਜਾਬ ਤਾਂ ਗੁੱਸੇ ਹੀ ਕਰਾ ਤਾ ਇਹਨੇ। ਸਾਨੂੰ ਸੱਦਿਆ ਨਹੀਂ, ਸਾਨੂੰ ਐਂ ਨਹੀਂ ਕੀਤਾ, ਐਂ ਨਹੀਂ ਕੀਤਾ। ਪਰ ਇਹਦੀ ਚੜ੍ਹਾਈ ਆ ਝੰਡੇ ਦੀ ਬਈ। ਵੇਲਾਂ ਪਾਤੀਆਂ ਪੰਜਾਬ 'ਚ ਇਹਨੇ ਵੇਲਾਂ। ਹਰ ਪਿੰਡ ਦੇ ਵਿੱਚੋਂ, ਹਰ ਘਰ ਦੇ ਵਿੱਚੋਂ ਬੰਦਾ ਖਿੱਚ ਲਿਆਂਦਾ ਨੇ ਇਸੇ ਝੰਡੇ ਨੇ ਬਸ। ਇੰਨੀ ਕੁ ਚੜ੍ਹਾਈ ਇਹਦੀ ਹੈਗੀ ਆ। ਬਾਕੀ ਗੱਲਾਂ ਤਾਂ ਬਾਅਦ ਦੀਆਂ, ਆ ਕੇ ਬੰਦਾ ਕੀ ਕਰਦਾ, ਕੀ ਨਹੀਂ ਕਰਦਾ, ਕਿਵੇਂ ਆ। ਪਰ ਸੁੰਨ ਸਰਾਂ ਪਿੰਡਾਂ 'ਚ ਕਰਤੀ ਇਹਨੇ, ਖੇਤਾਂ 'ਚ ਕਰਤੀ ਆ। ਵੱਡੇ ਬੰਦੇ ਵਿਚਾਰੇ ਰਹਿ ਗਏ ਹੁਣ ਉੱਥੇ, ਉਹ ਵੀ ਆਈ ਜਾਂਦੇ ਇੱਥੇ ਬਹੁਤ ਪਿੱਛੇ। ਪਤਾ ਆ ਕੇ ਹੀ ਲੱਗਦਾ, ਪਰ ਜਿਹੜਾ ਆ ਗਿਆ ਮੁੜ ਕੇ ਵੇਖੋ। ਆਹ ਤਾਂ ਫਿਰ ਮੈਚ ਪਏ ਤੋਂ ਹੀ ਪਤਾ ਲੱਗਦਾ ਕਿਹੜਾ ਰੇਡ ਬਰਾਬਰ ਕੱਢਦਾ।
ਜਿਹੜੇ ਰੋਟੀਆਂ ਮਾਰਦੇ ਸੀ ਚਲਾ ਕੇ ਯਾਰ, ਠੰਡੀ ਆ, ਘਰਦਿਆਂ ਨੂੰ ਕਹਿੰਦੇ ਦਾਲ ਠੰਡੀ ਆ, ਰੋਟੀ ਠੰਡੀ ਆ, ਲੱਸੀ ਹੈ ਨਹੀਂ, ਦਹੀਂ ਹੈ ਨਹੀਂ। ਤੇ ਇਹਨੇ ਬਈ ਤੱਕਲੇ ਵਾਂਗੂ ਸਿੱਧੇ ਕਰਤੇ ਝੰਡੇ ਨੇ। ਉਹ ਰਾਤ ਨੂੰ ਹੀ ਰੱਖ ਲੈਂਦੇ ਲਪੇਟ ਕੇ। ਹੁਣ ਤਾਂ ਪੌਣੇ 'ਚ ਬੰਨ੍ਹ ਕੇ ਅਚਾਰ ਹੋਵੇ, ਕੁਛ ਹੋਵੇ, ਅਗਲਾ ਕਹਿੰਦਾ ਵਾ ਰੋਟੀਆਂ ਹੋਣ, ਦੋ ਹੋਣ, ਚਾਰ ਹੋਣ, ਜਿਹੋ ਜਿਹੀਆਂ ਮਰਜ਼ੀ ਹੋਣ, ਭਾਵੇਂ ਦੋ ਦਿਨਾਂ ਦੀਆਂ ਹੋਣ, ਉਹ ਨਹੀਂ ਕੋਈ ਚੱਕਰ। ਬੰਦੇ ਨੂੰ ਸਿੱਧਾ ਕਰਨਾ ਹੋਵੇ ਤਾਂ ਜ਼ਰੂਰ ਇੱਥੇ ਘੱਲੋ। ਜਿਹੜਾ ਤੜਕੇ ਉੱਠਦਾ ਨਹੀਂ ਨਾ, ਸੁੱਤਾ ਪਿਆ, ਘਰ ਦੇ ਆਵਾਜ਼ਾਂ ਮਾਰੀ ਜਾਂਦੇ, ਚਾਹ ਪੀ ਲਾ, ਚਾਹ ਪੀ ਲਾ, ਚਾਹ ਵੀ ਨਹੀਂ ਪੀਂਦਾ ਉੱਠ ਕੇ, ਸਿਰਹਾਣੇ ਪਈ ਹੁੰਦੀ ਆ। ਉਹ ਬੰਦੇ ਨੂੰ ਜ਼ਰੂਰ ਇੱਥੇ ਘੱਲੋ ਵੀ ਜਿਵੇਂ ਮਰਜ਼ੀ ਘੱਲੋ। ਬਾਕੀ ਦੇਸ਼ ਵਧੀਆ, ਠੀਕ ਠਾਕ ਆ। ਮਾਹੌਲ ਤਾਂ ਹੁਣ ਸਾਰੇ ਪਾਸੇ ਐਂ ਚੱਲੀ ਜਾਂਦਾ ਨਾ, ਚੰਗਾ ਵੀ ਮਾੜਾ ਵੀ। ਹਾਲਾਤ ਤਾਂ ਚਲੋ ਸਾਰੇ ਪਾਸੇ ਇੱਕੋ ਜਿਹੇ ਹੀ ਆ।